ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੋਸਤੋ, ਤੁਸੀਂ ਇੱਕ ਕਹਾਵਤ ਸੁਣੀ ਹੋਣੀ, ਜਿਨ੍ਹਾਂ ਖੁੰਡਾਂ ਉੱਤੇ ਬਹਿ ਕੇ ਗੱਪ ਛੱਡਣੇ, ਉਹਨਾਂ ਪਾਉਣੀਆਂ ਕੀ ਪੂਰੀਆਂ ਨੇ, ਜਿਨ੍ਹਾਂ ਵਿੱਚ ਮੈਦਾਨੇ ਆ ਭਿੜਨਾ, ਉਹਨਾਂ ਚੁੰਘੀਆਂ ਮੱਝਾਂ ਬੂਰੀਆਂ ਨੇ। ਆਹ ਦੇਖੋ, ਮੈਂ ਤੁਹਾਨੂੰ ਇਦਾਂ ਦੇ ਇਨਸਾਨ ਨਾਲ ਮਿਲਾਉਣ ਜਾ ਰਿਹਾ ਜਿਨ੍ਹਾਂ ਨੇ ਬਹਾਨਾ ਨਹੀਂ ਘੜਿਆ ਵੀ ਇਹ ਕੰਮ ਹੋ ਨਹੀਂ ਸਕਦਾ। ਬਹੁਤ ਸੋਹਣਾ ਕੰਮ ਕੀਤਾ ਹੋਇਆ ਆਪਣੇ ਮਾਸਟਰ ਕਰਮਜੀਤ ਸਿੰਘ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਜੀ?
ਹਾਂਜੀ, ਬਿਲਕੁਲ ਵਧੀਆ।
ਬੜਾ ਘੈਂਟ ਮਾਹੌਲ ਸਿਰਜਿਆ ਹੋਇਆ ਜੀ ਘਰ ਦਾ।
ਬਸ ਜੀ, ਪਰਮਾਤਮਾ ਦੀ ਜਿਵੇਂ ਕਹਿੰਦੇ ਮਿਹਰ ਹੈ ਵੀ ਉਹ ਜਿੱਦਾਂ ਦਾ ਉਹਨੇ ਸੋਚ ਦੇਤੀ ਆਪਾਂ।
ਠੀਕ ਹੈ ਜੀ, ਅੱਜ ਦਿਖਾਈਏ ਜੀ ਆਪਾਂ ਆਪਣੇ ਚਾਹਣ ਵਾਲਿਆਂ ਨੂੰ।
ਜ਼ਰੂਰ ਜੀ, ਜ਼ਰੂਰ ਜੀ।
ਚਲੋ ਜੀ,
ਸਰਟੀਫਿਕੇਟ।
ਚਲੋ ਜੀ
ਹਾਂਜੀ, ਆ ਜਾਓ।
ਆਪਾਂ, ਹਾਂਜੀ, ਆਪਾਂ ਤੁਹਾਨੂੰ ਵਿਖਾਉਣੇ ਆ। ਸਭ ਤੋਂ ਪਹਿਲਾਂ ਦੇਖੋ ਸਿਟਿੰਗ ਕਿੰਨੀ ਵਧੀਆ, ਇੱਥੇ ਕੰਪਿਊਟਰ ਲੱਗਿਆ ਹੋਇਆ, ਕਿਤਾਬਾਂ ਪਈਆਂ ਨੇ ਤੇ ਬੜਾ ਵਧੀਆ ਮਾਹੌਲ ਬਣਾਇਆ ਹੋਇਆ ਸਰ ਨੇ। ਆ ਦੇਖੋ ਤੁਸੀਂ, ਪੌਦੇ ਹੀ ਪੌਦੇ ਲੱਗੇ ਹੋਏ ਆ। ਆਪਾਂ ਜ਼ਮੀਨ ਜਿਨ੍ਹਾਂ ਭਰਾਵਾਂ ਕੋਲ ਹੁੰਦੀ ਆ, ਉਹ ਇੱਕ ਬੂਟਾ ਨਹੀਂ ਲਾ ਸਕਦਾ। ਸਰ ਹੋਰਾਂ ਨੇ ਸ਼ਹਿਰ ਦੇ ਵਿੱਚ ਰਹਿ ਕੇ ਕੋਠੇ ਦੇ ਉੱਪਰ ਬੂਟਿਆਂ ਨੂੰ ਬਣਾਇਆ ਹੋਇਆ ਵਧੀਆ। ਅੱਜ ਸਰ ਇੱਧਰ ਵੀ ਵਿਖਾਓ ਤੁਸੀਂ।
ਲਓ ਜੀ, ਲਓ।
ਆਹ ਦੇਖੋ, ਸਭ ਤੋਂ ਵਧੀਆ ਆਨੰਦਮਈ ਜਗ੍ਹਾ ਜਿਹੜੀ ਹੈਗੀ ਹੈ। ਦੇਖੋ ਕਿੰਨਾ ਵਧੀਆ ਮਾਹੌਲ ਬਣਾਇਆ, ਚਾਰੇ ਪਾਸੇ ਹਰਿਆਲੀ ਹਰਿਆਲੀ, ਕਿੰਨਾ ਵਧੀਆ ਮੈਨੇਜ ਕੀਤਾ ਹੋਇਆ। ਦੇਖੋ ਸਰ, ਇਹ ਜ਼ਿਹਨ ਚ ਕਿਵੇਂ ਆ ਗਿਆ ਤੁਹਾਡੇ ਵੀ ਆਪਾਂ ਆਹ ਤਿਆਰ ਕਰਨਾ?
ਇਹ ਜ਼ਿਹਨ ਚ ਆਉਣ ਤੇ ਹੀ ਇਹੀ ਸੀਗਾ ਕਿ ਜਦੋਂ ਵੀ ਬੈਠੇ ਆਗਾ ਤਾਂ ਘੱਟੋ ਘੱਟ ਕੁਦਰਤੀ ਮਾਹੌਲ 'ਚ ਬੈਠੀਏ।
ਜੀ
ਇਹ ਪਹਿਲਾਂ ਜਿਹੜਾ ਮੈਂ ਮਕਾਨ ਬਣਾਇਆ ਸੀ, ਉਹਦੇ ਵਿੱਚ ਵੀ ਮੇਰੀ ਇੱਛਾ ਸੀਗੀ ਵੀ ਆਪਾਂ ਸਾਈਡ 'ਤੇ ਉਹਦੇ ਆਲੇ ਦੁਆਲੇ ਪਲਾਂਟ ਹੀ ਪਲਾਂਟ ਹੋਣ, ਉੱਪਰ ਛੱਤ ਹੋਵੇ।
ਜੀ।
ਫਿਰ ਇਸ ਵਾਰ ਬਸ ਇਹ ਵਾਧਾ ਹੋ ਗਿਆ ਕਿ ਸ਼ੀਸ਼ਾ ਐਡ ਕਰਤਾ, ਕਿਉਂਕਿ ਵੀ ਜਿਹੜੀ ਹੈਗੀ ਆ ਹਵਾ ਵਗੈਰਾ, ਜਿਵੇਂ ਸਿਆਲਾਂ 'ਚ ਬੈਠਣਾ, ਧੁੱਪ ਦਾ ਆਨੰਦ ਵੀ ਮਾਣਿਆ ਜਾਂਦਾ, ਪੜ੍ਹਿਆ ਵੀ ਆਰਾਮ ਨਾਲ ਜਾਂਦਾ, ਲਿਖਿਆ ਵੀ ਆਰਾਮ ਨਾਲ ਜਾਂਦਾ, ਕੋਈ ਡਿਸਟਰਬੈਂਸ ਨਹੀਂ ਆਉਂਦੀ, ਕੋਈ ਆਵਾਜ਼ ਨਹੀਂ ਬਾਹਰਲੀ, ਜਿਵੇਂ ਸਾਨੂੰ ਥੋੜ੍ਹੀ ਸੜਕ ਨੇੜੇ ਆ, ਹਾਰਨ ਵਗੈਰਾ, ਉਹਨਾਂ ਤੋਂ ਬਚੇ ਰਹਿੰਦੇ ਹਾਂ ਅਤੇ ਕੁਦਰਤ 'ਚ ਦੇ ਮਾਹੌਲ 'ਚ ਬੈਠੇ ਰਹਿੰਦੇ ਹਾਂ।
ਹੂੰ ਹੂੰ ਜੀ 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 ਜੀ,
ਮੈਨੂੰ ਇੱਦਾਂ ਲੱਗਦਾ ਕਿ ਚੱਲ ਮੈਂ ਖੇਤ 'ਚ ਬੈਠਾ।
ਸਹੀ ਗੱਲ ਹੈ ਜੀ। ਆ ਜਾਓ ਜੀ, ਦਿਖਾਓ ਤੁਸੀਂ।
ਇਹ ਪੋਤੀ ਖੇਡ ਆ ਰਹੀ ਹੈ ਜੀ, ਇਹਦੇ ਨਾਨਾ ਜੀ।
ਆ ਅੱਛਾ ਅੱਛਾ, ਕੀ ਨਾਮ ਹੈ ਜੀ?
ਇਹਦਾ ਨਦਰ ਨਾਮ ਹੈ ਜੀ।
ਅੱਛਾ ਅੱਛਾ ਜੀ
ਅਤੇ ਪਾਠ ਕਰ ਰਿਹਾ ਸੀ ਉਦੋਂ ਮੈਂ ਗੁਰੂ ਗ੍ਰੰਥ ਸਾਹਿਬ ਦਾ, ਅਤੇ ਨਾਮ ਬਾਰੇ ਸੋਚ ਰਿਹਾ ਸੀ ਇਹਦੇ ਵੀ ਕੀ ਰੱਖਣਾ।
ਜੀ। ਅੱਛਾ ਜੀ
ਉਹ 'ਚ ਵਾਰ-ਵਾਰ ਨਦਰ ਆਉਂਦਾ ਸੀ ਜਦੋਂ, ਫਿਰ ਦਿਮਾਗ 'ਚ ਆ ਗਿਆ ਵੀ ਨਦਰ ਹੀ ਰੱਖ ਲੈਂਦੇ ਹਾਂ।
ਜੀ ਜੀ, ਕਿਆ ਬਾਤ ਹੈ ਜੀ। ਚਲੋ ਜੀ, ਅੱਗੇ ਦੇਖਦੇ ਹਾਂ। ਸਰ ਦਾ ਮਾਹੌਲ ਬਹੁਤ ਵਧੀਆ ਬਣਿਆ ਹੋਇਆ, ਕਿਤਾਬਾਂ। ਆ ਦੇਖੋ ਝੂਲਾ,
ਸਵੇਰੇ ਸਵੇਰੇ ਜਾਂ ਫਿਰ।
ਦਾਦੀ ਪੋਤੀ ਦੀ ਸਾਂਝ ਹੋ ਜਾਂਦੀ ਹੈ ਜੀ, ਹਨਾ?
ਹਾਂਜੀ।
ਤੇ ਝੂਲੇ ਦੇ ਨਾਲ ਵਧੀਆ ਝੂਟੇ ਆ ਜਾਂਦੇ ਆ ਬੱਚੇ ਨੂੰ ਨਾਲੇ।
ਆਹ ਜੀ ਪੂਰਾ ਇੱਕ ਘੰਟਾ ਮੇਰੇ ਨਾਲ ਲਾਉਂਦੀ ਆ ਸਾਰਾ।
ਅੱਛਾ ਅੱਛਾ,
ਮੈਂ ਸਵੇਰੇ ਆਕਸੀਜਨ ਇਹਨਾਂ ਚੋਂ ਹੀ ਲੈਣਾ ਪੂਰਾ ਇੱਕ ਲਾ ਕੇ ਸਾਰਾ ਮਾਹੌਲ ਆ।
ਠੀਕ ਹੈ ਜੀ, ਸਹੀ ਗੱਲ ਹੈ।
ਸਾਰੇ ਪਲਾਂਟ ਆਪ ਹੀ ਤਿਆਰ ਕੀਤੇ ਨੇ ਇਹਨਾਂ ਚੋਂ, ਐ ਨਹੀਂ ਹੈਗਾ ਕੋਈ ਮੁੱਲ ਨਹੀਂ ਲਿਆ ਹੋਇਆ, ਸਾਰੇ ਪਲਾਂਟ ਆਪ ਤਿਆਰ ਕੀਤੇ ਨੇ।
ਆਹ ਦੇਖੋ, ਅੱਛਾ, ਆਹ ਇੱਥੋਂ ਵਿਖਾਉਣੇ ਆ ਤੁਹਾਨੂੰ। ਆਹ ਦੇਖੋ, ਤੁਲਸੀ ਹੈ ਜੀ।
ਤੁਲਸੀ ਇਹ ਫਿਰ ਚਾਹ ਚ ਪਾ ਲੈਂਦੀ ਹੈ ਜੀ।
ਹਾਂਜੀ, ਇਹ ਦੋ ਤਰ੍ਹਾਂ ਦੀ। ਅੱਛਾ ਅੱਛਾ ਜੀ, ਮੈਂ ਕਹਿੰਦਾ ਹੁਣ ਤੁਲਸੀ ਕਿਸੇ ਦੇ ਕੋਲ ਦੇਖੀ ਨਹੀਂ ਹੈਗੀ, ਸਾਰਿਆਂ ਦੀ ਖਤਮ ਹੋਈ ਪਈ ਸੀ, ਹੁਣ ਤੁਹਾਡੇ ਕੋਲ ਦੇਖੀ ਆ ਮੈਂ।
ਨਹੀਂ, ਮਤਲਬ ਲਗਭਗ ਹੁੰਦੀ ਹੈ ਵੈਸੇ ਹੁਣ ਘਰਾਂ 'ਚ ਇਹ। ਤੇ
ਕਿਉਂਕਿ ਕਿੱਲਤ ਆ ਜਾਂਦੀ ਹੈ ਜੀ ਕਈ, ਤੁਹਾਨੂੰ ਪਤਾ ਵੀ ਕੋਰੇ ਨਾਲ ਜਾਂ ਬਾਹਲੀ ਗਰਮੀ ਨਾਲ।
ਕੋਰੇ 'ਚ ਮਰਦੀ ਹੈ ਇਹ, ਬਿਲਕੁਲ ਮਰਦੀ ਹੈ ਕੋਰੇ 'ਚ।
ਹੂੰ ਹੂੰ ਆਹ ਦੇਖੋ ਜੀ, ਕਿੰਨਾ ਵਧੀਆ ਮਾਹੌਲ ਬਣਾਇਆ ਹੋਇਆ ਸਰ ਨੇ ਕੋਠੇ ਦੇ ਉੱਪਰ ਹੀ। ਸਰ, ਇਹ ਕਿਹੜੇ ਸੰਨ ਦੇ ਵਿੱਚ ਤੁਸੀਂ ਆਹ ਸ਼ੁਰੂ ਕੀਤਾ ਸੀ?
ਇਹ 2021 'ਚ ਆਹ ਚੀਜ਼ਾਂ ਸ਼ੁਰੂ ਕੀਤੀਆਂ ਨੇ।
ਜੀ
ਪਹਿਲਾਂ ਜਸਟ ਪਲਾਂਟ ਜ਼ਰੂਰ ਪਏ ਹੁੰਦੇ ਸੀ ਮੇਰੇ ਕੋਲੇ ਆਮ, ਜਿਵੇਂ ਥੋੜ੍ਹੇ ਜਿਹੇ ਉਹ ਬਣਾ ਕੇ ਰੈਕ ਜੇ ਲੋਹੇ ਦੇ, ਉਹਨਾਂ ਦੇ ਉੱਪਰ ਰੱਖੇ ਹੁੰਦੇ ਸੀ, ਬਟ ਕੱਲੇ ਆਹ ਗਮਲੇ ਵਗੈਰਾ ਇੱਦਾਂ।
ਜੀ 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 ਜੀ।
ਫਿਰ ਬਸ ਹੌਲੀ ਹੌਲੀ ਜਿਵੇਂ ਆਹ ਕਾਰਨਰ, ਇਹ ਗਮਲੇ ਨੇ ਜਿਹੜੇ, ਇਹ ਬਿਲਕੁਲ ਹੀ ਬੇਕਾਰ ਗਮਲੇ ਹੋ ਗਏ ਸੀ, ਤੇ ਇਹਨਾਂ ਨੂੰ ਹੀ ਸੀਮੈਂਟ ਦੇ ਵਿੱਚ ਹੀ ਉੱਤੇ ਸੀਮੈਂਟ ਜਿਹੜਾ ਬਚਦਾ ਉੱਤੇ ਪਾ ਦਿੰਦੇ, ਤੇ ਉਹਦੇ ਨਾਲ ਹੀ ਇਹ ਨਾਲੇ ਇੱਕ ਦਿੱਖ ਜੀ ਬਣ ਗਈ ਤੇ ਨਾਲ ਬਣਾ ਹਾਂ।
ਅੱਛਾ ਜੀ ਜੀ, ਸਹੀ ਗੱਲ ਹੈ ਜੀ। ਇਹ ਤੁਸੀਂ ਮਿਹਨਤ ਆਪ ਹੀ ਕਰਦੇ ਹੋ ਸਾਰੀ।
ਇਹ ਟੋਟਲੀ
ਆਹ ਦੇਖੋ ਬੋਗਨਵਿਲੀਆ, ਹਰ ਇੱਕ ਬੰਦਾ ਕਹਿੰਦਾ ਸਾਡੇ ਜੀ ਗੇਟ ਦੇ ਕੋਲ ਜਗ੍ਹਾ ਨਹੀਂ ਹੈਗੀ। ਗੇਟ ਦੇ ਕੋਲ ਜਗ੍ਹਾ ਬਣਾ ਕੇ ਆਪਾਂ ਲਾ ਦਈਏ, ਕਿੰਨੀਆਂ ਚਿੜੀਆਂ ਨੂੰ ਰਹਿਣ ਦੇ ਲਈ ਬਸੇਰਾ ਬਣਦਾ ਉਹਨਾਂ ਦਾ। ਆਹ ਦੇਖੋ ਬੋਗਨਵਿਲੀਆ ਸਰ ਹੋਰਾਂ ਨੇ ਕੋਠੇ ਦੇ ਵਿੱਚ ਗਮਲਿਆਂ ਦੇ ਵਿੱਚ ਹੀ ਲਾਤੀ। ਆਹ ਦੇਖੋ ਕਿੰਨੇ ਪਿਆਰੇ ਲੱਗਦੇ ਆ ਸਾਰੇ ਪਲਾਂਟਸ। ਹਰਿਆਲੀ ਜਿਹਨੇ ਕਰਨੀ ਆ ਉਹਨੇ ਤਾਂ ਕਰ ਹੀ ਦੇਣੀ ਆ। ਦੇਖੋ
ਇਹ ਲੰਡਨ ਪਾਈਨ ਆ ਜੀ।
ਜੀ
ਇਹਦੇ ਵਿੱਚ ਆਹ ਦੇਖੋ, ਇੱਥੇ ਬੁਲਬੁਲ ਨੇ ਆਲਣਾ ਬਣਾਇਆ ਸੀ ਇੱਕ, ਆਹ ਆਲਣਾ ਸ਼ਾਇਦ ਆਹ ਦਿਖਦਾ ਹੀ ਆ, ਦੇਖੋ ਹਨਾ।
ਜੀ ਜੀ, ਹਾਂਜੀ ਹਾਂਜੀ, ਆ ਹਜੇ ਪਏ ਆ ਜੀ ਅੰਡੇ।
ਅੱਛਾ, ਅੰਡੇ ਵੀ ਪਏ ਆ, ਇਹਦਾ ਮਤਲਬ ਚਾਹੇ ਕਿਸੇ ਕਾਰਨ ਛੱਡ ਗਈ ਤੇ
ਹੂੰ ਹੂੰ ਜੀ ਜੀ, ਨਹੀਂ ਉਹ ਆਪਾਂ ਨੂੰ ਵੇਖ ਕੇ ਉੱਡ ਗਈ ਜੀ।
ਠੀਕ ਹੈ।
ਆਹ ਦੇਖੋ ਆਲਣਾ ਬਣਾਇਆ ਹੋਇਆ ਬੁਲਬੁਲ ਨੇ, ਕਿਉਂਕਿ ਸਾਰੇ ਪੰਛੀ ਰੁੱਖਾਂ ਤੇ ਆਲਣੇ ਨਹੀਂ ਬਣਾਉਂਦੇ ਤੇ ਸਾਰੇ ਖੁੱਡਾਂ ਦੇ ਵਿੱਚ ਆਲਣੇ ਨਹੀਂ ਬਣਾਉਂਦੇ। ਅਲੱਗ-ਅਲੱਗ ਪੰਛੀ ਦਾ ਆਪਦਾ ਆਪਦਾ ਸੁਭਾਅ। ਆਹ ਦੇਖੋ ਸਰ ਹੋਰਾਂ ਨੇ ਬੋਗਨਵਿਲੀਆ ਇੱਥੇ ਵੀ ਲਾਈ ਹੋਈ ਆ। ਦੇਖੋ ਇਹ ਵੀ ਆਲਣਾ। ਤੇ ਸਰ ਫਿਰ ਤੁਸੀਂ ਆਪ ਹੀ ਸਾਰਾ ਮੈਨੇਜ ਕਰਦੇ ਹੋ?
ਇਹ ਟੋਟਲੀ ਹਾਂਜੀ ਆ ਬਾਂਸ ਦਾ ਹੈਗੇ, ਇੱਕ ਸੰਗਰੂਰ ਕੰਮ ਕਰਦੇ ਨੇ, ਬਸ ਉਹਨਾਂ ਤੋਂ ਮੈਂ ਬਾਂਸ ਮੰਗਾ ਲੈਂਦਾ, ਤੇ ਜਿਹੜਾ ਵਿੱਚੋਂ ਬਚ ਬੁਚ ਜਾਂਦਾ, ਜਿਵੇਂ ਆਹ ਸੀ, ਆਹ ਸਿਰਫ ਇੱਕ ਰੱਦੀ ਲੱਕੜ ਨੂੰ ਕਵਰ ਕਰਕੇ ਉੱਤੇ ਪਲਾਂਟ ਰੱਖੇ ਹੋਏ ਨੇ, ਜਮਾਂ ਰੱਦੀ ਲੱਕੜ ਹੈ।
ਜੀ ਜੀ, ਠੀਕ ਹੈ ਜੀ।
ਇਹਨੂੰ ਜੇ ਇੱਥੋਂ ਖਤਮ ਕਰਨਾ ਤਾਂ ਸਿਰਫ ਜਿਵੇਂ ਆਪਾਂ ਫੋਟੋ ਚੱਕੀ ਟੰਗੀ ਦੀ ਆ, ਤਾਂ ਫੋਟੋ ਵਾਂਗ ਟੰਗੇ ਹੋਏ ਨੇ।
ਹਾਂਜੀ ਜੀ, ਅੱਛਾ ਅੱਛਾ ਜੀ,
ਹਾਂ, ਆਹ ਦੋਨੋਂ ਫੋਟੋ ਵਾਂਗ ਟੰਗੇ ਹੋਏ ਨੇ, ਜਦੋਂ ਮਰਜ਼ੀ ਇਹਨਾਂ ਨੂੰ ਚੱਕ ਲਓ ਇੱਥੋਂ।
ਠੀਕ ਹੈ ਠੀਕ ਹੈ ਸਰ।
ਆਹ ਦੇਖੋ ਜੀ, ਕਿੰਨੇ ਵਧੀਆ ਪਲਾਂਟਸ ਨੇ। ਇਹਨਾਂ ਨੇ ਕਿਸੇ ਵੀ ਚੀਜ਼ ਨੂੰ ਵੇਸਟ ਨਹੀਂ ਕੀਤਾ ਹੋਇਆ। ਕੋਈ ਵੀ ਚੀਜ਼ ਇਹਨਾਂ ਦੇ ਹੱਥ ਵਿੱਚ ਆਉਂਦੀ ਹੈ, ਇਹ ਉਹਨੂੰ ਵਰਤੋਂ ਦੇ ਵਿੱਚ ਲੈਂਦੇ ਨੇ। ਕਿੰਨੇ ਵਧੀਆ ਪਲਾਂਟਸ ਹੋਏ ਵੇ ਆ। ਆ ਇਹਨਾਂ ਨੇ ਪਿਲਕਣ ਵੀ ਲਾਈ ਹੋਈ ਆ, ਬੌਨਸਾਈ। ਆਹ ਦੇਖੋ ਬੂਟੇ। ਸਰ, ਹੋਰ ਵੀ ਦਿਖਾਓ ਹੁਣ।
ਬਸ ਆਹ ਹੁਣ ਆਪਣੇ ਕੋਲੇ ਚਾਂਦਨੀ ਟਾਈਪ ਚੱਲ ਪਏ ਨੇ।
ਜੀ ਜੀ, ਡਬਲ ਚਾਂਦਨੀ ਹੈ
ਤੇ ਹਾਂਜੀ, ਤੇ ਆਹ ਮੌਕਲੇਨ ਫਾਈਕਸ ਹੈ।
ਜੀ।
ਇਹ ਮੈਂ ਇਹਦੇ ਬਾਰੇ ਇਹ ਸੁਣਿਆ ਸੀ, ਆਹ ਆਪਣਾ ਫਾਈਕਸ ਆ ਜਿਵੇਂ ਸਿੰਪਲ, ਇਹਦੇ ਨਾਲ ਆਹ ਇਹਦਾ ਪੱਤਾ ਚੌੜਾ ਹੈ।
ਜੀ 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 ਜੀ
ਅਗਰ ਇੱਕ ਘੰਟਾ ਕੁ ਤੁਸੀਂ ਇਹਦੇ ਵਿੱਚ ਸਵੇਰੇ ਸਵੇਰੇ ਲਾ ਲੈਂਦੇ ਹੋ ਤਾਂ ਤੁਹਾਨੂੰ ਇੱਕ ਘੰਟੇ 'ਚ ਤੁਹਾਡੀ ਡੇਲੀ ਦੀ ਇੱਕ ਆਕਸੀਜਨ ਪੂਰੀ ਹੋ ਜਾਂਦੀ ਹੈ।
ਜੀ,
ਤੁਹਾਡੇ ਆਕਸੀਜਨ ਜ਼ਿਆਦਾ ਆਪਣੀਆਂ ਬਿਮਾਰੀਆਂ ਨੇ ਜਿਹੜੀਆਂ ਆਕਸੀਜਨ ਦੀ ਘਾਟ ਨਾਲ ਆਪਣੇ 'ਚ ਉਹ ਅੱਗੇ ਵਧਣੀਆਂ ਸ਼ੁਰੂ ਹੋ ਜਾਂਦੀਆਂ ਨੇ, ਹੁੰਦੀਆਂ ਤਾਂ ਵਿੱਚ ਹੀ ਪਈਆਂ ਨੇ, ਤੇ ਇਸ ਕਰਕੇ ਫਿਰ ਉਹ ਬਚ ਰਹਿੰਦੀਆਂ।
ਸਹੀ ਗੱਲ ਹੈ, ਸਹੀ ਗੱਲ ਹੈ ਜੀ। ਸਰ, ਇਹ ਤੁਸੀਂ ਗੱਲ ਆਫ ਕੈਮਰਾ ਗੱਲ ਕਰ ਰਹੇ ਸੀ ਵੀ ਤੁਸੀਂ ਪਲਾਂਟਸ ਥੋੜੇ ਲਿਆਂਦੇ ਸੀ, ਉਹਨਾਂ ਤੋਂ ਹੀ ਇਹਨਾਂ ਦੇ ਬੇਬੀ ਪਲਾਂਟ ਤਿਆਰ ਕੀਤੇ ਆ। ਤੇ ਕਿੰਨੇ ਪਲਾਂਟ ਲਿਆਂਦੇ ਸੀ ਤੁਸੀਂ?
ਇਹ ਸਿਰਫ 7 ਪਲਾਂਟ ਲਿਆਂਦੇ ਸੀ ਉਸ ਟਾਈਮ ਤੇ, ਇਹ 8 ਫੁੱਟ ਦਾ ਪਲਾਂਟ ਸੀ ਇੱਕ।
ਅੱਛਾ ਜੀ। ਸਰ, ਫਿਰ ਇਹ ਤੁਸੀਂ ਬੇਬੀ ਪਲਾਂਟ ਕਿਵੇਂ ਤਿਆਰ ਕੀਤੇ ਇਹਨਾਂ ਤੋਂ?
ਜੀ। ਬਸ ਬੇਬੀ ਪਲਾਂਟ ਤਾਂ ਜਿਵੇਂ ਵੀ ਆਮ ਫਾਈਕਸ ਤੁਹਾਨੂੰ ਪਤਾ ਹੀ ਆ ਵੀ ਜ਼ਿਆਦਾਤਰ ਜਿਹੜੇ ਹੈਗੇ ਨੇ ਇਹ ਟਾਹਣੀ ਤੋਂ ਹੀ ਤਿਆਰ ਹੋ ਜਾਂਦੇ ਨੇ।
ਜੀ ਜੀ
ਇਹਦੇ ਦੋ ਮੌਸਮ ਨੇ, ਫਰਵਰੀ ਵਾਲਾ ਤੇ ਇਹਦੇ ਵਾਲਾ ਆਪਣਾ ਸਾਉਣ ਦਾ, ਜਿਹਨੂੰ ਆਪਾਂ ਮੋਸਟਲੀ ਮੰਨਦੇ ਨੇ।
ਜੀ, ਸਾਉਣ ਵਾਲੇ। ਜੀ
ਪਰ ਮੈਂ ਜ਼ਿਆਦਾ ਜਿਹੜਾ ਮੇਰੇ ਤਜਰਬੇ 'ਚ ਆ ਉਹ ਫਰਵਰੀ ਵਾਲਾ ਜ਼ਿਆਦਾ ਬੈਸਟ ਰਹਿੰਦਾ।
ਜੀ ਜੀ, ਫਟਾਰਾ ਪੈਂਦਾ ਉਹਦਾ।
ਹਾਂ, ਉਹਨੂੰ ਫਟਾਰਾ ਜ਼ਿਆਦਾ ਪੈਂਦਾ ਗਾ ਅਤੇ ਜੜ ਵੀ ਛੇਤੀ ਕੱਢਦੇ ਆ ਇਹ, ਅਤੇ ਇਸ ਕਰਕੇ ਜ਼ਿਆਦਾ ਉਵੇਂ ਹੀ ਤਿਆਰ ਕਰ ਲੈਂਦੇ ਨੇ।
ਜੀ।
ਅਤੇ ਹੁਣ ਤਾਂ ਇੰਨੇ ਕੁ ਨੇ ਵੀ ਹਰ ਇੱਕ ਨੂੰ ਇੱਕ ਪਲਾਂਟ ਫਿਰ ਆਏਗਾ, ਇਹਨੂੰ ਗਿਫਟ ਹੀ ਦਿੰਦਾ, ਮੇਰੇ ਕੋਲ ਹੋਰ ਕੋਈ।
ਅੱਛਾ ਅੱਛਾ, ਆਹ ਵਧੀਆ ਜੀ, ਪਲਾਂਟ ਗਿਫਟ ਕਰ ਦਿੰਦੇ ਹੋ ਤੁਸੀਂ।
ਹਾਂਜੀ,
ਤੇ ਹੋਰ ਦੇਖਦੇ ਹਾਂ ਸਰ ਆਪਾਂ। ਆਹ ਦੇਖੋ ਜੀ, ਸਟੈਂਡ ਬਣਾਏ ਹੋਏ ਆ। ਤੇ ਜੀ ਜਿਵੇਂ ਹੁਣ ਗਮਲੇ ਹੈਗੇ ਆ ਵੱਡੇ, ਫਿਰ ਜਦੋਂ ਪਲਾਂਟ ਵੱਡੇ ਹੋ ਜਾਂਦੇ ਆ, ਫਿਰ ਤੁਸੀਂ ਇਹ ਚੇਂਜ ਕਰਦੇ ਹੋ ਮਿੱਟੀ ਇਹਨਾਂ ਦੀ? ਕਿੰਨੇ ਕੁ ਟਾਈਮ ਬਾਅਦ ਚੇਂਜ ਕਰ ਦਿੰਦੇ ਹੋ?
ਮਿੱਟੀ ਇਹਨਾਂ ਦੀ ਸਾਲ ਬਾਅਦ ਟਰਨ ਵਾਈਜ਼ ਆਈ ਜਾਂਦੀ ਹੈ, ਕਈ ਤਾਂ 2 ਸਾਲ ਵੀ ਲੰਘਾ ਆਉਂਦੇ ਨੇ, ਅਤੇ ਨਹੀਂ ਫਿਰ ਇਹਨਾਂ ਦੀਆਂ ਕਿਉਂਕਿ ਜੜ੍ਹਾਂ ਰਿਮੂਵ ਕਰਨੀਆਂ ਪੈਂਦੀਆਂ ਨੇ ਜਦੋਂ ਵੱਧ ਜਾਂਦੀਆਂ ਨੇ।
ਅੱਛਾ ਅੱਛਾ ਜੀ। ਅੱਛਾ ਅੱਛਾ ਜੀ।
ਜੜ੍ਹਾਂ ਨੂੰ ਰਿਮੂਵ ਕਰਨ ਲਈ ਫਿਰ ਉਦੋਂ ਉਹਦੀ ਜਗ੍ਹਾ 'ਤੇ ਮਿੱਟੀ ਪੈ ਜਾਂਦੀ ਹੈ, ਉਹਨੂੰ ਖੁਰਾਕ ਮਿਲ ਜਾਂਦੀ ਹੈ ਨਵੀਂ। ਬਸ ਉੱਪਰ ਵੀ ਹੈ ਜੀ, ਉੱਪਰ ਉੱਪਰ ਵਾ।
ਅੱਛਾ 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 ਜੀ, ਉੱਪਰ ਵੀ ਹੈ ਜੀ? ਉਹ ਤੁਸੀਂ ਤਾਂ ਬੋਰਡ ਵੀ ਲਾਈ ਬੈਠੇ ਹੋ ਜੀ।
ਹਾਂਜੀ, ਬੋਰਡ ਸਾਰਾ ਕੁਝ ਹੈ।
ਇੱਕ ਇੱਥੇ ਜੇ ਮੈਂ ਵੇਖਿਆ ਸੀ, ਖੜ੍ਹ ਜਾਓ। ਆਹ ਦੇਖੋ, ਆਹ ਵੀ ਦਿਖਾ ਦਿਓ। ਆਹ ਦੇਖੋ, ਮਿਰਚਾਂ ਲਾਈਆਂ ਜੀ।
ਇਹ ਮਿਰਚ ਹੈ ਪਨੀਰੀ ਦਾ।
ਲੋਕ ਕਹਿੰਦੇ ਆ ਵੀ ਲੋੜ ਹੀ ਨਹੀਂ ਮਿਰਚਾਂ ਲਾਉਣ ਦੀ, ਆਪਾਂ ਉੱਥੋਂ ਦੁਕਾਨ ਤੋਂ ਲਿਆਵਾਂਗੇ। ਤੁਸੀਂ ਜ਼ਮੀਨ ਹੋਣ ਦੇ ਬਾਵਜੂਦ ਵੀ ਨਹੀਂ ਲਾਉਂਦੇ, ਤੁਸੀਂ ਕੋਠਿਆਂ ਤੇ ਮਿਰਚਾਂ ਉਗਾਤੀਆਂ।
ਇਹਦਾ ਨਜ਼ਾਰਾ ਬਹੁਤ ਹੈ ਜੀ। ਜਿਹੜੀ ਸ਼ਾਮ ਨੂੰ ਤੁਸੀਂ ਜਦੋਂ ਦਾਲ ਨਾਲ ਆਪਾਂ ਰੋਟੀ ਖਾਂਦੇ ਹਾਂ, ਉਹਦੇ ਨਾਲ ਜਿਹੜੀ ਹਰੀ ਮਿਰਚ ਦਾ ਨਜ਼ਾਰਾ ਗਾ, ਇੱਕ ਤਾਂ ਹਰੀ ਮਿਰਚ ਦੇ ਵਿੱਚ ਤੁਹਾਡੇ ਸਾਰੇ ਤੁਹਾਨੂੰ ਜਿਵੇਂ ਕਦੀ ਵਿਟਾਮਿਨ ਮਿਲ ਜਾਂਦੇ ਨੇ, ਕਿਉਂਕਿ ਜਦੋਂ ਰੈੱਡ ਚਿੱਲੀ ਹੋ ਜਾਂਦੀ ਹੈ ਫਿਰ ਤਾਂ ਸਾਰਾ ਕੁਝ ਫੂਸ ਬਣ ਜਾਂਦਾ, ਅਤੇ ਹਰੀ ਮਿਰਚ ਦਾ ਨਜ਼ਾਰਾ ਖਾਣ ਦਾ ਇਹ ਐਵੇਂ ਆ ਤਾਜ਼ੀ ਦਾ।
ਹਾਂਜੀ ਹਾਂਜੀ ਜੀ ਜੀ, ਸਹੀ ਗੱਲ ਹੈ ਜੀ। ਕਿਆ ਬਾਤ ਹੈ ਜੀ।
ਇਹ ਗੁਲਦੌਦੀ ਪਲਾਂਟ ਹੈ ਉਰਲੇ ਪਾਸੇ।
ਆਜੋ। ਅੱਛਾ, ਇਹ ਗੁਲਦੌਦੀ ਕਿੰਨੇ ਤਰ੍ਹਾਂ ਦੀ ਹੈ ਜੀ?
ਇਹਦੇ ਵਿੱਚ ਰੰਗ ਨੇ, ਘੱਟੋ ਘੱਟ 7 ਰੰਗ ਨੇ।
ਅੱਛਾ ਅੱਛਾ ਜੀ।
ਹੁਣ ਇਹ ਜਦੋਂ ਲਾਵਾਂਗੇ ਤਾਂ ਇਹਨਾਂ ਦੇ ਟੂਸਿਆਂ ਤੋਂ ਨਾ ਜੁਲਾਈ ਦੇ ਵਿੱਚ ਲਾਉਣੀ ਸ਼ੁਰੂ ਕਰ ਦੇਣੀ ਆ, ਟੂਸਿਆਂ ਤੋਂ ਅੱਗੇ ਨਾਲ ਫੁੱਟ ਜਾਣੀ ਆ ਇਹ, ਫਿਰ ਇਕੱਲੇ ਇਕੱਲੇ ਗਮਲੇ 'ਚ ਲੱਗ ਜੂ।
ਜੀ ਜੀ ਜੀ, ਠੀਕ ਹੈ। ਗੁਲਦੌਦੀ ਤਾਂ ਬਹੁਤ ਜ਼ਿਆਦਾ ਵਧੀਆ ਬਣ ਜਾਂਦਾ ਹੈ।
ਤੇ ਸਿਆਲਾਂ 'ਚ ਫਿਰ ਇਹਨੇ ਫੁੱਲ ਨੇ ਪੂਰਾ ਨਜ਼ਾਰਾ ਦੇਣਾ।
ਆਹ ਦੇਖੋ ਪਿੱਪਲ ਹੈ, ਰਬੜ ਪਲਾਂਟ ਹੋ ਗਿਆ, ਪਿੱਪਲ ਹੋ ਗਿਆ, ਕਿੱਡਾ ਘੈਂਟ ਕੰਮ ਕੀਤਾ ਹੋਇਆ ਜੀ। ਆਹ ਦੇਖੋ, ਆਹ ਬੋਗਨਵਿਲੀਆ ਕਿੰਨੇ ਤਰ੍ਹਾਂ ਦੀ ਹੈ ਜੀ?
ਇਹਦੇ ਬਸ ਕਿਸਮਾਂ ਤਾਂ ਜਾਣੀ ਦੀ ਦੇਖਣ ਤੋਂ ਫਿਰ ਪਤਾ ਲੱਗ ਜਾਂਦੀਆਂ ਨੇ, ਜਿਵੇਂ ਆਹ ਥੋੜ੍ਹਾ ਜ਼ਿਆਦਾ ਲੈਂਥੀ ਹੋ ਜਾਂਦੀ ਆ, ਡਿਸਟਰਬ ਕਰਦੀ ਆ ਊਂ, ਪਰ ਇਹ ਰੱਖੀ ਹੋਈ ਆ ਕਿਉਂਕਿ ਕਿਸਮਾਂ 'ਚ ਆ ਜਾਂਦੀ ਆ।
ਜੀ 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 ਜੀ,
ਬਾਕੀ ਤਾਂ ਫੁੱਲਾਂ ਦਾ ਹੀ ਆ
ਕਿੰਨੇ ਵਧੀਆ ਲੱਗਦੇ ਆ ਜੀ। ਆ ਜਿਵੇਂ ਆਪਣੇ ਆਪ ਹੋਇਆ ਜੀ ਪਿੱਪਲ।
ਕੀਆਂ ਦੇ ਵਿੱਚ। ਇਹ ਪਿੱਪਲ ਮੈਂ ਸਾਂਭ ਲਿਆ ਸੀ, ਹਾਂ ਇੱਦਾਂ ਹੋ ਜਾਂਦੇ ਨੇ ਤਾਂ ਜਾਨਵਰਾਂ ਦੀਆਂ ਬਿੱਠਾਂ ਨਾਲ ਹੋ ਜਾਂਦੇ ਨੇ।
ਅੱਛਾ, ਉਹਨਾਂ ਨੂੰ ਤੁਸੀਂ ਸਾਂਭ ਲੈਂਦੇ ਹੋ, ਗਾਹਾਂ ਅੱਗੇ ਉਹ ਕਰ ਦਿੰਦੇ ਹੋ।
ਹਾਂ,
ਆਹ ਦੇਖੋ।
ਇਹ ਸੀਤਾਫਲ ਹੈ, ਇਹ ਕੱਟਣਾ ਪੈ ਗਿਆ ਗਰਮੀ ਦੇ ਵਿੱਚ, ਬਹੁਤ ਜ਼ਿਆਦਾ ਗਰਮੀ ਮੰਨ ਗਿਆ ਸੀ ਇਹ।
ਅੱਛਾ, ਠੀਕ ਹੈ ਠੀਕ ਹੈ ਠੀਕ ਹੈ ਜੀ।
ਹਾਂ,
ਆਹ ਦੇਖੋ ਸਬਜ਼ੀ,
ਇਹਨੂੰ ਬਹੁਤ ਫਲ ਆਇਆ ਹੋਇਆ ਹੁਣ ਇਸ ਟਾਈਮ, ਫੁੱਲ ਆਇਆ ਹੋਇਆ ਸੌਰੀ।
ਅੱਕ ਵੀ ਲਾਈ ਬੈਠੇ ਹੋ ਤੁਸੀਂ ਤਾਂ ਜੀ।
ਅੱਕ ਚਿੱਟਾ ਅੱਕ ਹੈ ਇਹ।
ਠੀਕ ਹੈ ਜੀ।
ਇਹ 'ਚ ਮੇਰੀ ਬਹੁਤ ਦੇਰ ਤੋਂ ਮੈਨੂੰ ਇਹਦੀ ਤਮੰਨਾ ਸੀਗੀ ਵੀ ਲਾ ਕੇ ਰੱਖਾਂ ਇਹਨੂੰ।
ਆਹ ਦੇਖੋ ਦੋਸਤੋ, ਕਿੰਨਾ ਵਧੀਆ ਸਿਸਟਮ ਬਣਾਇਆ ਹੈ, ਫਾਈਕਸ, ਅੱਕ, ਗੁਲਦੌਦੀ, ਜੰਡ ਵੀ ਲਾਇਆ ਹੈ ਸਰ ਹੋਰਾਂ ਨੇ। ਸਰ ਜੰਡ,
ਜੰਡ ਤੇ ਜੰਡ ਇਹ ਦੋ ਨੇ, ਇੱਕ ਇੱਧਰ ਕਾਰਨਰ ਤੇ ਉੱਧਰ ਹੈ, ਇੱਕ ਇਹ ਆ।
ਅੱਛਾ ਅੱਛਾ ਜੀ, ਆ ਵੀ ਦਿਖਾਉਣੇ। ਹੁਣ ਜਿਹੜੇ ਬਹਾਨੇ ਘੜਦੇ ਹੁੰਦੇ ਆ ਭਰਾ ਵੀ ਸਾਡੇ ਕੋਲ ਜਗ੍ਹਾ ਨਹੀਂ ਹੈਗੀ ਜੀ, ਉਹ ਵੀਡੀਓ ਦੇਖ ਕੇ ਜ਼ਰੂਰ ਇਹ ਵਰਕ ਕਰਨ, ਕਿਉਂਕਿ ਜਿਨ੍ਹਾਂ ਕੋਲੇ ਗੁਰੂ ਮਹਾਰਾਜ ਨੇ ਜ਼ਮੀਨ ਦਿੱਤੀ ਹੋਈ ਆ ਉਹ ਤਾਂ ਚਲੋ ਜ਼ਮੀਨ ਚਲਾ ਲੈਣ। ਜਿਹੜੇ ਸ਼ਹਿਰਾਂ ਦੇ ਵਿੱਚ ਰਹਿੰਦੇ ਆ, ਸ਼ਹਿਰਾਂ ਦੇ ਵਿੱਚ ਕਿਉਂਕਿ ਉਹਨਾਂ ਜਗ੍ਹਾ ਨਹੀਂ ਹੁੰਦੀ, ਤਾਂ ਉਹ ਹਰਿਆਲੀ ਆਪਦੇ ਘਰ ਦੇ ਵਿੱਚ ਹੀ ਬਣਾ ਸਕਦੇ ਆ, ਕਿਸੇ ਤੇ ਡਿਪੈਂਡ ਨਹੀਂ ਹੋਣ ਦੀ ਲੋੜ। ਆ ਦੇਖੋ ਜਾਮਣ ਵੀ ਲਾਈ ਹੋਈ ਹੈ ਜੀ।
ਹਾਂਜੀ, ਜਾਮਣ ਤਾਂ
ਸਰ ਇਹ ਕਈ ਵਾਰ ਐ ਲੋਕ ਕਹਿਣ ਲੱਗ ਜਾਂਦੇ ਆ ਵੀ ਜਦੋਂ ਹਨੇਰੀ ਆਉਂਦੀ ਆ ਸਾਰੇ ਬੂਟੇ ਖਰਾਬ ਹੋ ਜਾਂਦੇ ਆ, ਉਹਦੇ ਲਈ ਤੁਸੀਂ ਕੀ ਸਿਸਟਮ ਰੱਖਿਆ ਹੋਇਆ?
ਹਨੇਰੀ ਤੋਂ ਇੱਕ ਤਾਂ ਇਹ ਆ ਵੀ ਗਮਲਿਆਂ ਦਾ ਵਿੱਚ ਵਜਨ ਵਧੀਆ ਦਿੱਤਾ ਹੋਇਆ ਇਹਨਾਂ ਨੂੰ, ਮਤਲਬ ਵੱਡੇ ਗਮਲੇ ਹੋਣ ਕਰਕੇ, ਤੇ ਫਿਰ ਵੀ ਉਹਦੀ ਪ੍ਰੋਟੈਕਸ਼ਨ ਲਈ ਕੋਲੇ ਨਾ ਕੋਲੇ ਕੋਈ ਜਿਵੇਂ ਪਾਈਪ ਹੈ ਉਹਨੂੰ ਮੌਕੇ ਤੇ ਬੰਨਿਆ ਜਾਂਦਾ।
ਜੀ ਜੀ
ਹਾਂ, ਇਹਨਾਂ ਨੂੰ ਤਾਂ ਲੋੜ ਨਹੀਂ ਪੈਂਦੀ ਕਿਉਂਕਿ ਇਹ ਤਾਂ ਵਜਨ ਹੀ ਬਹੁਤ ਜ਼ਿਆਦਾ ਆ।
ਜੀ, ਹਾਂਜੀ ਹਾਂਜੀ। ਟੁੱਟਦੇ ਨਹੀਂ ਜੀ?
ਨਾ ਟੁੱਟਦੇ ਨਹੀਂ ਹੁਣ, ਟੁੱਟਿਆ ਨਹੀਂ ਕੋਈ ਹੈਗਾ।
ਅੱਛਾ ਅੱਛਾ ਜੀ।
ਆਹ ਸਾਰੇ ਆਹ ਦੇਖੋ, ਆਹ ਤਾਂ ਬੰਨੇ ਵੀ ਨਹੀਂ ਹੋਏ ਕਿਤੋਂ, ਇਹ ਸਾਰੇ ਉਵੇਂ ਹੀ ਬੈਠੇ ਨੇ।
ਜੀ ਜੀ, ਹਾਂਜੀ ਹਾਂਜੀ
ਆਹ ਅੰਬ ਹੈ, ਇਹਨੂੰ ਹਲਕਾ ਜਿਹਾ ਸਹਾਰਾ ਦਿੱਤਾ ਹੋਇਆ ਤਾਹਾਂ ਤੋਂ।
ਜੀ ਜੀ।
ਤੇ
ਆ ਗਈਆਂ ਤੋਰੀਆਂ ਜੀ।
ਤੋਰੀਆਂ
ਲੱਗਦੀਆਂ ਜੀ?
ਇਹਨੂੰ ਤੋਰੀਆਂ ਨਾ ਹੋਣ ਲੱਗਣਗੀਆਂ ਬਸ ਇਹਨੂੰ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ, ਕਿਉਂਕਿ ਜਦੋਂ ਪੁਰਾ ਚੱਲ ਜਾਂਦਾ ਨਾ, ਉਦੋਂ ਫਲ ਖਰਾਬ ਹੋਣ ਲੱਗ ਜਾਂਦਾ, ਫੁੱਲ ਫਲ।
ਹਾਂਜੀ ਜੀ ਜੀ,
ਤੇ ਉਸ ਤੋਂ ਪਹਿਲਾਂ ਗਰਮੀ ਬਹੁਤ ਜ਼ਿਆਦਾ ਸੀ।
ਸਹੀ ਗੱਲ ਹੈ
ਗਰਮੀ 'ਚ ਤਾਂ ਅਸੀਂ ਇਹਨੂੰ ਸਾਂਭ ਸਕੇ, ਜਿਉਂਦੀਆਂ ਰੱਖ ਸਕੇ, ਇਹੀ ਬਹੁਤ ਹੈ।
ਜੀ। ਜੀ
ਤੇ ਆਹ ਜਿਹੜਾ ਹੈਗਾ ਇਹਦਾ ਸਾਰਾ ਵੱਡੀ ਹਵਾ ਦੀ ਪ੍ਰੈਸ਼ਰ ਆ, ਉਹਦੇ ਲਈ ਸਾਰਾ ਇਹਨੂੰ ਥੱਲਿਓਂ ਕਵਰ ਕੀਤਾ ਹੋਇਆ, ਜਕੜਿਆ ਹੋਇਆ ਇਹਨੂੰ ਕਹਿ ਲਓ, ਇਹ ਕਿਤੇ ਨਹੀਂ ਜਾਂਦੀ।
ਵੀ ਇਹ ਠੀਕ ਹੈ, ਠੀਕ ਹੈ ਜੀ। ਆਹ ਦੇਖੋ, ਹਰ ਇੱਕ ਚੀਜ਼ ਨੂੰ ਵਰਤੋਂ ਦੇ ਵਿੱਚ ਲਿਆ ਹੋਇਆ, ਕੋਈ ਵੀ ਵੇਸਟ ਚੀਜ਼ ਹੈ ਤੇ ਆਪਾਂ ਸਿੱਟ ਦਿੰਦੇ ਹਾਂ। ਸਰ ਹੋਰਾਂ ਨੇ ਇਹਨੂੰ ਵਰਤੋਂ ਦੇ ਵਿੱਚ ਲਿਆ ਹੋਇਆ। ਆਹ ਦੇਖੋ, ਬੂਟਿਆਂ ਨੂੰ ਤਾਂ ਰੰਗ ਹੀ ਲੱਗੇ ਹੋਏ ਆ। ਆਹ ਤੁਸੀਂ ਕਲਚਰ ਬਣਾਤਾ ਪੁਰਾਣਾ ਹੈ ਜੀ ਪੋਲੇ।
ਇਹ ਪੁਰਾਣਾ ਕਲਚਰ ਬਣਾਇਆ ਸੀ ਚਿੜੀਆਂ ਲਈ, ਪਰ ਚਿੜੀਆਂ ਨੇ ਹਜੇ ਤੱਕ ਦਿਲ ਲਾਇਆ ਨਹੀਂ, ਬਹੁਤੀਆਂ ਨੂੰ ਤਾਂ ਲੱਭਿਆ ਵੀ ਨਹੀਂ ਅਸਲ।
ਹਾਂਜੀ,
ਜਿਨ੍ਹਾਂ ਦਾ ਹੈ ਇਹ, ਉਹ ਜਿਹੜੀ ਘਰ ਵਾਲੀ ਘਰੇਲੂ ਚਿੜੀ ਹੁੰਦੀ ਆ, ਉਹ ਤਾਂ ਹਜੇ ਆਈ ਹੋਈ ਨਹੀਂ ਇੱਥੇ।
ਉਹ ਥੋੜ੍ਹੇ ਜਿਹੇ, ਹਾਂ ਹਾਂਜੀ, ਬਸ ਆਉਣ।
ਸ਼ਾਇਦ ਉਹ ਜ਼ਰੂਰ ਇਹਨੂੰ ਮੰਨ ਲੈਂਦੀ ਵੀ ਹਾਂ ਇਹ ਮੇਰਾ ਘਰ ਹੈ।
ਆਹ ਦੇਖੋ ਬੋਹੜ, ਕਿਆ ਬਾਤ ਹੈ ਜੀ। ਆਹ ਅਮਰੂਦ ਫਿਰ ਖਾਂਦੇ ਹੋ ਜੀ ਅਮਰੂਦ?
ਅਮਰੂਦ, ਹਾਂਜੀ, ਅਮਰੂਦ ਇਹਦਾ ਬਹੁਤ ਸਵਾਦ ਆ। ਜਿਨ੍ਹਾਂ ਨੇ ਖਾਧਾ ਉਹਨਾਂ ਨੇ ਵੀ ਬਹੁਤ ਤਾਰੀਫ ਕਰੀ ਆ।
ਹਾਂਜੀ।
ਪੱਕੇ ਹੋਣ।
ਹੋਰ ਸਰ ਕੀ ਕੀ ਕਹਿਣਾ ਚਾਹੁੰਦੇ ਹੋ ਜੀ ਤੁਸੀਂ ਜਿਹੜੇ ਆਪਣੇ ਦੇਖਣ ਵਾਲੇ ਆ ਵੀ ਆਪਣੇ ਬਹਾਨੇ ਹੀ ਹੁੰਦੇ ਆ ਵੀ ਜਿਹੜੇ ਆਪਾਂ ਕਹਿ ਦਿੰਦੇ ਆ ਵੀ ਯਾਰ ਆਹ ਹੁੰਦਾ ਨਹੀਂ, ਕੰਮ ਹੋ ਨਹੀਂ ਸਕਦਾ, ਜਿਵੇਂ ਤੁਸੀਂ ਤਿਆਰ ਕੀਤਾ ਮਿਹਨਤ ਕਰਕੇ।
ਮੈਨੂੰ ਤਾਂ ਲੱਗਦਾ ਵੀ ਬਹਾਨੇ ਬਣਾਉਣ ਵਾਲਾ ਤਾਂ ਹਰ ਪੱਖ ਤੋਂ ਹੀ ਬਹਾਨਾ ਬਣਾ ਲੈਂਦਾ।
ਜੀ
ਉਹਨੇ ਬਹਾਨਾ ਹੀ ਲੱਭਣਾ ਸਭ ਤੋਂ ਪਹਿਲਾਂ,
ਜੀ
ਈਵਨ ਚਾਹੇ ਉਹ ਨਾ ਵੀ ਦੁਖਦਾ ਹੋਵੇ, ਜਿਵੇਂ ਬੱਚਾ ਨਹੀਂ ਕਰਦਾ ਹੁੰਦਾ ਮੇਰਾ ਢਿੱਡ ਦੁਖਦਾ, ਮੈਂ ਅੱਜ ਤਾਂ ਨਹੀਂ ਸਕੂਲ ਜਾਣਾ, ਕਿਉਂ ਉਹਨੂੰ ਪਤਾ ਵੀ ਢਿੱਡ ਦੁਖਣ ਦਾ ਪੈਮਾਨਾ ਕੋਈ ਨਹੀਂ, ਵੀ ਨਹੀਂ ਉਹ ਬਾਕੀ ਤਾਂ ਸਮਝ ਜਾਣਗੇ।
ਹਾਂਜੀ ਹਾਂ ਜੀ ਹਾਂਜੀ
ਉਹ ਚੱਕਰ 'ਚ ਵੱਡਾ ਹੋ ਕੇ ਵੀ ਬੰਦਾ ਇਦਾਂ ਹੀ ਕਰਦਾ, ਉਹਦਾ ਆਦਤ ਬਣੀ ਰਹਿੰਦੀ ਆ ਵੀ ਉਹਨੇ ਕੋਈ ਨਾ ਕੋਈ ਐਕਸਕਿਊਜ਼ ਲੱਭ ਲੈਣਾ ਵੀ ਨਹੀਂ ਮੇਰਾ ਤਾਂ ਆਹ ਕਾਰਨ ਹੈ।
ਹੂੰ ਜੀ,
ਤੇ ਦੂਜਾ ਪਰਮਾਤਮਾ ਨੇ ਤੁਹਾਨੂੰ ਬਖਸ਼ਿਆ ਹੁੰਦਾ ਇਹ, ਮੈਨੂੰ ਇਹ ਵੀ ਲੱਗਦਾ ਵੀ ਸ਼ੌਂਕ ਜਿਹੜਾ ਹੁੰਦਾ ਨਾ, ਉਹ ਤੁਹਾਡੇ ਅੰਦਰ ਕਿਤੇ ਨਾ ਕਿਤੇ ਪਿਆ ਹੁੰਦਾ।
ਸਹੀ ਗੱਲ ਹੈ
ਜਿਵੇਂ ਓਸ਼ੋ ਕਹਿੰਦੇ ਨੇ ਵੀ ਜਿਹੜਾ ਜਾਗ ਆ ਨਾ, ਉਹ ਜ਼ਰੂਰੀ ਆ।
ਜੀ,
ਦਹੀਂ ਸਿੱਧਾ ਦਹੀਂ ਨਹੀਂ ਬਣਦਾ, ਉਹ ਤੁਹਾਡੇ ਜਾਗ ਵੀ ਹਰੇਕ ਚੀਜ਼ ਦਾ ਤੁਹਾਡੇ ਅੰਦਰ ਜਾਗ ਆ।
ਸਹੀ ਗੱਲ ਹੈ ਜੀ। ਜੀ
ਜਦੋਂ ਤੁਹਾਨੂੰ ਮੌਕਾ ਮਿਲਣਾ, ਤੁਸੀਂ ਉਹਨੇ ਜਦੀ ਦਹੀਂ ਬਣਾ ਲੈਣਾ ਜਿਵੇਂ ਦੁੱਧ ਦਾ, ਐਵੇਂ ਤੁਸੀਂ ਜਦੋਂ ਤੁਹਾਨੂੰ ਮੌਕਾ ਮਿਲਣਾ, ਤੁਸੀਂ ਉਸੇ ਟਾਈਮ ਉਹਦਾ ਕੋਈ ਨਾ ਕੋਈ ਪਰਪਸ ਕੱਢ ਲੈਣਾ ਵੀ ਮੈਂ ਇਹਨੂੰ ਐਂ ਕਰ ਸਕਦਾ।
ਸਹੀ ਗੱਲ, ਸਹੀ ਗੱਲ ਹੈ ਜੀ। ਜਿਵੇਂ ਹੁਣ ਸਰ ਕਈ ਵਾਰ ਜਿਵੇਂ ਹੁਣ ਤੋਰੀਆਂ ਹੋ ਗਈਆਂ, ਤੋਰੀਆਂ ਤੋਂ ਬਾਅਦ ਕੋਈ ਹੋਰ ਇਹ ਜਦੋਂ ਰਿਮੂਵ ਹੋ ਗਈਆਂ, ਇਸ ਤੋਂ ਬਾਅਦ ਹੋਰ ਵੀ ਸਬਜ਼ੀਆਂ ਲਾਉਂਦੇ ਤੁਸੀਂ?
ਹਾਂ, ਮੈਂ ਸਾਗ ਲਗਭਗ ਆਪਦਾ ਹੀ ਖਾਂਦਾ,
ਅੱਛਾ ਅੱਛਾ ਜੀ। ਪਾਲਕ ਹੋ ਗਿਆ, ਸਾਗ ਸਾਰਾ, ਮੇਥੀ
ਪਾਲਕ ਸਾਗ, ਧਨੀਆ ਮੇਰੇ ਕੋਲੇ ਆਪਦਾ ਮਤਲਬ ਹੋਊਗਾ ਹਮੇਸ਼ਾ।
ਜੀ। ਹੋਰ ਕਿਹੜੀਆਂ ਕਿਹੜੀਆਂ ਸਬਜ਼ੀਆਂ ਉਗਾ ਲੈਂਦੇ?
ਈਵਨ ਪੁਦੀਨੇ ਦੀ, ਜਿਵੇਂ ਹੁਣ ਅੱਜ ਕੱਲ੍ਹ ਚਟਨੀ ਬਹੁਤ ਜ਼ਰੂਰੀ ਹੁੰਦੀ ਆ ਹਨਾ, ਪੁਦੀਨਾ ਖਾਣਾ, ਉਹ ਦੇਖ ਲਓ, ਪੁਦੀਨਾ ਅਸੀਂ ਖਾਂਦੇ ਆਗੇ ਪੱਕਾ ਹੀ, ਮਤਲਬ ਚਟਨੀ ਬਣੀ ਰਹਿੰਦੀ ਆ ਆਪਣੇ ਕੋਲੇ।
ਜੀ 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 ਹਾਂਜੀ ਹਾਂਜੀ, ਬਹੁਤ ਆ ਜੀ। ਠੀਕ ਹੈ ਜੀ, ਠੀਕ ਹੈ ਜੀ।
ਬਾਕੀ ਬਾਹਲੇ ਬਿਨਾਂ ਵਜ੍ਹਾ ਜੇ ਸਵਾਦ ਪਾਲੋਗੇ ਹਨਾ, ਬਿਹਤਰ ਇਹ ਆ ਵੀ ਔਰਗੈਨਿਕ ਖਾਓ, ਆਹ ਹੁਣ ਇਹਨਾਂ 'ਚ ਕੋਈ ਸਪਰੇਅ ਨਹੀਂ ਹੋਊਗੀ, ਅਸੀਂ ਹਫ਼ਤੇ 'ਚ ਇੱਕ ਵਾਰੀ ਮਤਲਬ ਬਤਾਊਂ ਬਣਨੀ ਓ ਬਣਨੀ ਆ ਸਬਜ਼ੀ।
ਹਾਂਜੀ ਹਾਂਜੀ ਸਹੀ ਗੱਲ ਹੈ ਜੀ।
ਔਰ ਕੋਈ ਉਹਦੇ ਤੇ ਸਪਰੇਅ ਨਹੀਂ, ਸਿਰਫ ਪਾਣੀ ਪਿਆ ਉਹ 'ਚ, ਹੋਰ ਕੁਛ ਨਹੀਂ ਪਿਆ।
ਠੀਕ ਹੈ ਜੀ। ਚਲੋ ਸਰ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਤੁਸੀਂ ਸਮਾਂ ਦਿੱਤਾ, ਖੁਸ਼ੀ ਹੋਈ ਤੁਹਾਡੇ ਨਾਲ ਗੱਲਾਂ ਬਾਤਾਂ ਕਰਕੇ। ਤੇ ਜਿਹੜੇ ਲੋਕਾਂ ਦੇ ਸਵਾਲ ਆਉਣਗੇ ਆਪਾਂ ਫੇਰ ਕਦੇ ਗੱਲ ਕਰਾਂਗੇ। ਤੇ ਵੀ ਹੁਣ ਆਪਣਾ ਕਨਸੈਪਟ ਕਲੀਅਰ ਹੋ ਗਿਆ, ਕਿਵੇਂ ਉਗਾਉਣੇ ਆ, ਕਿੱਦਾਂ ਲਾਉਣੇ ਆ, ਉਹ ਆਪਾਂ ਗੱਲ ਫੇਰ ਕਰਾਂਗੇ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮੈਂ ਸਰ ਦੇ ਦਰਸ਼ਨ ਕਰਨ ਆਇਆ ਸੀ ਇੱਥੇ, ਕਿਉਂਕਿ ਰਾਈਟਰ ਵੀ ਨੇ ਸਰ ਹੋਣੇ। ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।